PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਮਾਲਮ ਮਜਾਰਾ ਦੇ ਛਿੰਝ ਮੇਲੇ ਦੇ ਵਿੱਚ ਖੜ੍ਹੇ ਹਾਂ। ਇਹ ਅੱਜ ਛਿੰਝ ਮੇਲਾ ਜਿਹੜਾ ਮਾਲਮ ਮਜਾਰਾ ਦੇ ਪਿੰਡ ਦੀ ਬਜਾਏ ਜਿਹੜਾ ਹੈ ਸ਼ੇਖੂਪੁਰ ਰਟੈਂਡਾ ਦੇ ਪੈਟਰੋਲ ਪੰਪ ਦੇ ਨਜ਼ਦੀਕ ਹੋ ਰਿਹਾ। ਸੋ ਉੱਥੇ ਅਸੀਂ ਆਏ ਸੀਗੇ ਤੇ ਇਹ ਭਾਈ ਸਾਹਿਬ ਹੁਣਾਂ ਨੇ ਅਨਾਊਂਸਮੈਂਟ ਕਰਵਾਈ ਸੀ ਕਿ ਇਹਨਾਂ ਦਾ ਜਿਹੜਾ ਭਰਾ ਉਹ ਗੁੰਮ ਗਿਆ ਹੈ। ਸੋ ਅਸੀਂ ਪੁੱਛਦੇ ਹਾਂ ਕਿ ਇਹ ਕਿਹੜੇ ਪਿੰਡ ਤੋਂ ਆਏ ਹੈ। ਇਹ ਲੱਭਦੇ ਲੱਭਦੇ ਆਪਣੇ ਭਰਾ ਨੂੰ ਇੱਥੇ ਤੱਕ ਪਹੁੰਚੇ ਹੈ। ਦੱਸਦੇ ਆ ਕਿ ਇਹ ਲੇਹਲਾਂ ਨੂੰ ਇਹਨਾਂ ਦਾ ਬ੍ਰਦਰ ਜਿਹੜਾ ਆਪਣੇ ਨਾਨਕੇ ਪਿੰਡ ਆਇਆ ਸੀ। ਸੋ ਉਹ ਸਾਡਾ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਕਿਉਂਕਿ ਮੈਂ ਇਹਨਾਂ ਨੂੰ ਸਪੈਸ਼ਲ ਵਿੱਚੋਂ ਛਿੰਝ ਮੇਲੇ ਚੋਂ ਇੱਧਰ ਕੱਢ ਕੇ ਲਿਆਇਆ ਤਾਂ ਜੋ ਇਹਨਾਂ ਦੀ ਹੈਲਪ ਹੋ ਸਕੇ। ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰਕੇ ਇਹਨਾਂ ਦੀ ਹੈਲਪ ਕਰੋ ਤਾਂ ਜੋ ਇਹਨਾਂ ਦਾ ਭਰਾ ਜਿਹੜਾ ਮਿਲ ਜਾਵੇ। ਇਸ ਵੇਲੇ ਮੇਰੇ ਖਿਆਲ ਆ 8, 8:30 ਦਾ ਟਾਈਮ ਹੋ ਗਿਆ ਰਾਤ ਦਾ। ਛਿੰਝ ਮੇਲਾ ਚੱਲਦਾ ਪਿਆ ਤੇ ਇਹ ਵਿਚਾਰੇ ਆਪਣਾ ਭਰਾ ਨੂੰ ਲੱਭਦੇ ਫਿਰਦੇ ਆ। ਇਹ ਲੱਭਦੇ ਲੱਭਦੇ ਇਹ ਛਿੰਝ ਮੇਲਿਆਂ 'ਚ ਦੇਖਦੇ ਫਿਰਦੇ ਆ, ਕਿਤੇ ਅਨਾਊਂਸਮੈਂਟਾਂ ਕਰਾਉਂਦੇ ਫਿਰਦੇ ਆ। ਤੇ ਅਸੀਂ ਸੋਚਿਆ ਕਿ ਚਲੋ ਅਸੀਂ ਵੀ ਜਿੰਨੇ ਜੋਗੇ ਹੈਗੇ ਆ ਇਹਨਾਂ ਦੀ ਹੈਲਪ ਕਰ ਸਕੀਏ। ਭਾਜੀ, ਕਿਹੜਾ ਪਿੰਡ ਤੁਹਾਡਾ?
ਇਹ ਸਰ, ਸਾਡਾ ਪਿੰਡ ਢੀਂਡਸੇ ਆ ਜੀ। ਮੇਰਾ ਛੋਟਾ ਬ੍ਰਦਰ ਆ ਮੇਜਰ ਸਿੰਘ।
ਹਾਂਜੀ।
ਹਾਂਜੀ, ਕੱਲ੍ਹ ਪਰਸੋਂ ਤੋਂ ਲਾਪਤਾ ਆ, ਉਹ ਨਾਨਕੇ ਪਿੰਡ ਆਇਆ ਸੀਗਾ।
ਜਾਣੀ ਤੁਹਾਡਾ ਢੀਂਡਸਾ ਪਿੰਡ ਹੈ ਕਿ ਇਹ ਕਿਹਦੇ ਲਾਗੇ, ਕਿਹੜੇ ਥਾਣੇ 'ਚ ਪੈ ਜਾਂਦਾ?
ਹਾਂਜੀ, ਇਹ ਗੁਰਾਇਆ ਥਾਣੇ 'ਚ ਪੈਂਦਾ, ਨੇੜੇ ਸੰਗ ਢੇਸੀਆਂ, ਰੁੜਕਾ ਕਲਾਂ ਦੇ ਲਾਗੇ ਆ ਪਿੰਡ ਜੀ ਸਾਡਾ ਜੀ।
ਓਕੇ, ਤੇ ਉਹ ਢੀਂਡਸੇ ਤੋਂ ਕਦੋਂ ਆਇਆ ਆਪਣੇ ਨਾਨਕੇ ਪਿੰਡ?
ਇਹ ਪਰ ਹਾਂਜੀ, ਲੇਹਲ ਕਲਾਂ ਸਾਡੇ ਨਾਨਕੇ ਆ ਜੀ।
ਲੇਹਲ ਕਲਾਂ ਕਿੱਥੇ ਪੈ ਜਾਂਦੀ ਜੀ?
ਲੈਂਦੀ ਆ ਨਾਲੇ ਮੁਕੰਦਪੁਰ ਦੇ ਨਾਲ ਨਾਲ ਜੀ। ਓਕੇ। ਹਾਂਜੀ, ਹਾਂਜੀ।
ਤੇ ਕਦੋਂ ਆਇਆ ਜੀ ਉਹ?
ਪਰਸੋਂ ਦਾ ਆਇਆ ਘਰੋਂ, ਪਰਸੋਂ 1-1:30 ਵਜੇ ਆਇਆ ਘਰੋਂ ਤੇ ਮੁੜ ਕੇ ਉਹ ਪਿੰਡ ਨਹੀਂ ਗਿਆ ਜੀ।
ਉਹ ਕਿਸ ਚੀਜ਼ ਤੇ ਆਇਆ ਸੀਗਾ?
ਉਹ ਸਾਈਕਲ ਤੇ ਸਰ ਆਇਆ ਜੀ।
ਅੱਛਾ, ਸਾਈਕਲ ਤੇ ਆਇਆ।
ਹਾਂਜੀ, ਹਾਂਜੀ।
ਤੇ ਹੁਣ ਤੁਸੀਂ ਲੱਭਦੇ ਲੱਭਦੇ ਇੱਥੇ ਆਏ?
ਹਾਂਜੀ, ਹਾਂਜੀ, ਰਾਤ ਦੇ ਪਰਸੋਂ ਦੇ ਲੱਭਣ ਡਿਆ ਨੂੰ, ਘਰ ਨਹੀਂ ਗਿਆ ਮੁੜ ਕੇ।
ਤੇ ਤੁਸੀਂ ਮਤਲਬ ਛਿੰਝ ਮੇਲਿਆਂ 'ਚ ਲੱਭਦੇ ਫਿਰਦੇ ਹੋ? ਭਾਈ ਸਾਹਿਬ ਭਾਵੁਕ ਹੈ ਤੇ ਤੁਸੀਂ ਇਹਨਾਂ ਦਾ ਦਰਦ ਦੇਖ ਸਕਦੇ ਹੋ, ਕਿਉਂਕਿ ਭਰਾ ਹੈ, ਸਕਾ ਭਰਾ ਹੈ ਤੇ ਇਹ ਦੁਬਾਰਾ ਦੱਸਣ ਦੀ ਲੋੜ ਨਹੀਂ ਹੈ ਕਿ ਇਸ ਚੀਜ਼ ਦਾ ਦਰਦ ਕਿੰਨਾ ਕੁ ਹੈ ਗੁਆਚੇ ਭਰਾ ਦਾ। ਸੋ ਕੋਈ ਨਹੀਂ ਭਾਜੀ, ਵਾਹਿਗੁਰੂ ਤੁਹਾਡਾ ਹੈਲਪ ਕਰੂਗਾ, ਇੱਦਾਂ ਦੀ ਗੱਲ ਨਹੀਂ ਹੈ, ਅਸੀਂ ਤੁਹਾਡੇ ਨਾਲ ਹੈ। ਇਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੀ ਹੈਲਪ ਜ਼ਰੂਰ ਕੀਤੀ ਜਾਵੇ, ਕਿਉਂਕਿ ਇਸ ਵਕਤ ਇਹ ਬਹੁਤ ਜ਼ਿਆਦਾ ਸਦਮੇ 'ਚ ਹੈ। ਜਦੋਂ ਇਹ ਸਦਮੇ 'ਚ ਹੈ ਤੇ ਇਹਨਾਂ ਦਾ ਪਰਿਵਾਰ, ਇਹਨਾਂ ਦਾ ਮਾਪੇ, ਇਹਨਾਂ ਦੇ ਸਾਰਾ ਪਰਿਵਾਰ ਜਿਹੜਾ ਬਹੁਤ ਜ਼ਿਆਦਾ ਇਸ ਵੇਲੇ ਦੁੱਖ ਦੇ ਵਿੱਚੋਂ ਲੰਘ ਰਿਹਾ ਹੋਏਗਾ, ਕਿਉਂਕਿ ਇਹ ਪਰਿਵਾਰ ਦਾ ਇੱਕ ਜੀਅ ਇਸ ਤਰ੍ਹਾਂ ਗੁੰਮ ਜਾਣਾ ਬਹੁਤ ਵੱਡਾ ਸਦਮਾ ਹੈ। ਸੋ ਭਾਜੀ, ਤੁਸੀਂ ਆਪਣਾ ਨੰਬਰ ਬੋਲ ਦਿਓ ਪਲੀਜ਼।
ਮੇਰਾ ਨੰਬਰ 98153 63444 ਜੀ।
98155 ਜੀ।
98153 63444, ਪਿੰਡ ਢੀਂਡਸਾ।
98153 63444 ਜੀ।
ਹਾਂਜੀ, ਹਾਂਜੀ।
ਸੋ ਇਹ ਇਹਨਾਂ ਦਾ ਭਾਈ ਸਾਹਿਬ ਹੁਣਾਂ ਦਾ ਨੰਬਰ ਹੈ। ਬਹੁਤ ਜ਼ਿਆਦਾ ਇਸ ਵੇਲੇ ਗੰਭੀਰ ਹਾਲਤ ਵਿੱਚ ਹੈ। ਸੋ ਸਾਡੀ ਬੇਨਤੀ ਹੈ ਕਿ ਇਹਨਾਂ ਦਾ ਜ਼ਰੂਰ ਹੈਲਪ ਕੀਤੀ ਜਾਵੇ, ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਇਹਨਾਂ ਨੂੰ ਇਹਨਾਂ ਦੇ ਭਰਾ ਨੂੰ ਮਿਲਾਇਆ ਜਾਵੇ ਤੇ ਨਾਲ ਦੀ ਨਾਲ ਅਸੀਂ ਇਹਨਾਂ ਦਾ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ, ਇਨਸੈਟ ਲਾਵਾਂਗੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਜੇਕਰ ਤੁਸੀਂ ਸਾਡੀ ਇਸ ਭਰਾ ਦੀ ਹੈਲਪ ਕਰੋ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you.